ਮੇਰਾ ਨਾਮ ਭਵਨੀਤ ਕੌਰ ਖਾਲਸਾ।
ਮੇਰਾ ਨਾਮ ਹਰਨੂਰ ਕੌਰ ਖਾਲਸਾ। ਅਸੀਂ ਸਾਹਿਬਜ਼ਾਦਿਆਂ ਦੀਆਂ ਭੈਣਾਂ ਹਾਂ। ਅੱਜ ਅਸੀਂ ਆਪਣੇ ਵੀਰਾਂ ਵਾਸਤੇ ਇੱਕ ਕਵਿਤਾ ਪੇਸ਼ ਕਰਨ ਜਾ ਰਹੇ ਹਾਂ। ਨੰਨ੍ਹੀਆਂ ਨੰਨ੍ਹੀਆਂ ਜਿੰਦਾਂ ਨੂੰ ਤੂੰ ਨੀਹਾਂ ਵਿੱਚ ਚਿਣਾਇਆ, ਇਹ ਕੀ ਕਹਿਰ ਕਮਾਇਆ ਪਾਪੀਆ, ਇਹ ਕੀ ਕਹਿਰ ਕਮਾਇਆ। ਸ਼ੇਰਾਂ ਵਰਗੇ ਜਿਗਰੇ ਉਹਨਾਂ ਦੇ ਧਮਕੀਆਂ ਤੋਂ ਨਾ ਡਰਦੇ। ਸ਼ੇਰਾਂ ਵਰਗੇ ਜਿਗਰੇ ਉਹਨਾਂ ਦੇ ਧਮਕੀਆਂ ਤੋਂ ਨਾ ਡਰਦੇ। ਲਾਲ ਗੁਰੂ ਗੋਬਿੰਦ ਸਿੰਘ ਜੀ ਦੇ ਵਾਹਿਗੁਰੂ ਵਾਹਿਗੁਰੂ ਜਪਦੇ। ਲਾਲ ਗੁਰੂ ਗੋਬਿੰਦ ਸਿੰਘ ਜੀ ਦੇ ਵਾਹਿਗੁਰੂ ਵਾਹਿਗੁਰੂ ਜਪਦੇ। ਮੌਤ ਸਾਨੂੰ ਡਰ ਨਾ ਕੋਈ ਜ਼ਾਲਮ ਨੂੰ ਵੰਗਾਰਦੇ। ਮੌਤ ਸਾਨੂੰ ਡਰ ਨਾ ਕੋਈ ਜ਼ਾਲਮ ਨੂੰ ਵੰਗਾਰਦੇ। ਧਰਮ ਸਾਡਾ ਕੋਈ ਬਦਲ ਨਹੀਂ ਸਕਦਾ, ਸੂਬੇ ਨੂੰ ਲਲਕਾਰਦੇ। ਧਰਮ ਸਾਡਾ ਕੋਈ ਬਦਲ ਨਹੀਂ ਸਕਦਾ, ਸੂਬੇ ਨੂੰ ਲਲਕਾਰਦੇ। ਦੀ ਗੱਲ ਸੁਣ ਕੇ ਸੂਬਾ ਗੁੱਸੇ ਦੇ ਵਿੱਚ ਆਇਆ। ਬੱਚਿਆਂ ਦੀ ਗੱਲ ਸੁਣ ਕੇ ਸੂਬਾ ਗੁੱਸੇ ਦੇ ਵਿੱਚ ਆਇਆ। ਕੰਧ ਉੱਚੀ ਹੋਰ ਕਰੋ, ਆਪਣਾ ਹੁਕਮ ਸੁਣਾਇਆ। ਕੰਧ ਉੱਚੀ ਹੋਰ ਕਰੋ, ਆਪਣਾ ਹੁਕਮ ਸੁਣਾਇਆ। ਜਦ ਕੰਧ ਗਰਦਨ ਤੱਕ ਪੁੱਜੀ, ਸੂਬਾ ਫੇਰ ਅਜਮਾਉਂਦਾ। ਜਦ ਕੰਧ ਗਰਦਨ ਤੱਕ ਪੁੱਜੀ, ਸੂਬਾ ਫੇਰ ਅਜਮਾਉਂਦਾ। ਜੇ ਬਚਣਾ ਤਾਂ ਮੁਸਲਮਾਨ ਬਣ ਜਾਓ, ਆਖਰੀ ਵਾਰ ਦੁਹਰਾਉਂਦਾ। ਜੇ ਬਚਣਾ ਤਾਂ ਮੁਸਲਮਾਨ ਬਣ, ਆਖਰੀ ਵਾਰ ਦੁਹਰਾਉਂਦਾ। ਦਸ਼ਮੇਸ਼ ਪਿਤਾ ਦੇ ਪੁੱਤਰ ਹਾਂ ਸਾਹਿਬਜ਼ਾਦੇ ਫਰਮਾਉਂਦੇ। ਦਸ਼ਮੇਸ਼ ਪਿਤਾ ਦੇ ਪੁੱਤਰ ਹਾਂ ਸਾਹਿਬਜ਼ਾਦੇ ਫਰਮਾਉਂਦੇ। ਜਾਨ ਤੋਂ ਵੱਧ ਹੈ ਸਿੱਖੀ ਪਿਆਰੀ, ਗੱਜ ਜੈਕਾਰਾ ਬੁਲਾਉਂਦੇ। ਜਾਨ ਤੋਂ ਵੱਧ ਹੈ ਸਿੱਖੀ ਪਿਆਰੀ, ਗੱਜ ਜੈਕਾਰਾ ਬੁਲਾਉਂਦੇ। ਬੋਲੇ ਸੋ ਨਿਹਾਲ।
ਵਾਹਿਗੁਰੂ ਜੀ ਕਾ ਖਾਲਸਾ, ਫਤਿਹ।
ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡੇ ਸਾਹਮਣੇ ਇੱਕ ਕਵਿਤਾ ਪੇਸ਼ ਕਰਨ ਜਾ ਰਿਹਾ ਹਾਂ, ਜਿਸ ਦਾ ਨਾਮ ਮਾ ਮਾਤਾ ਗੁਜਰੀ। ਮਾਂ ਗੁਜਰੀ ਦਾ ਮਾਂ ਗੁਜਰੀ ਕਰਮਾਂ ਵਾਲੀ ਹੈ, ਜਿਸ ਮਰਦ ਸੂਰਮਾ ਦੇ ਨਿਆਏ ਨੇਕੀ ਦੀ ਖਾਤਰ ਲੜਦਾ ਰਿਹਾ, ਮਾੜੇ ਦਾ ਹਾਮੀ ਬਣਿਆ ਏ, ਮਾੜੇ ਦਾ ਹਾਮੀ ਬਣਿਆ ਏ। ਭਾਰਤ ਦੀ ਇੱਜ਼ਤ ਰਾਖੀ ਲਈ ਲਾ ਸਾਰਾ ਹੀ ਪਰਿਵਾਰ ਗਿਆ। ਤਣ ਜਿਗਰਾ ਕਲਗੀਆਂ ਵਾਲੇ ਦਾ, ਬੁੱਧ ਚਾਰ ਧਰਮ ਤੋਂ ਵਾਰ ਗਿਆ, ਬੁੱਧ ਚਾਰ ਧਰਮ ਤੋਂ ਵਾਰ ਗਿਆ।
ਸਦਰਾਂ ਦੇ ਬਾਗ ਬਗੀਚੇ ਜੋ ਬਿਨ ਕਦਰਾਂ ਤੋਂ ਮੁਰਝਾ ਗਏ, ਲੈ ਆਇਆ ਕਿਰਨਾਂ ਨੂਰ ਦੀਆਂ ਫੁੱਲਾਂ ਤੇ ਜੋਬਨ ਛਾ ਗਏ, ਫੁੱਲਾਂ ਤੇ ਜੋਬਨ ਛਾ ਗਏ। ਘਰ ਪਹੁੰਚੇ ਪੀਰ ਫਕੀਰਾਂ ਦੇ ਸਹਿਣ ਤਨ ਧਰਮ ਨਿਵਾਰ ਗਿਆ, ਤਨ ਜਿਗਰਾ ਕਲਗੀਆਂ ਵਾਲੇ ਦਾ ਪ੍ਰਚਾਰ ਧਰਮ ਤੋਂ ਵਾਰ ਗਿਆ। ਰਹਿਮਤ ਦੀਆਂ ਨਜ਼ਰਾਂ ਪਾਈਆਂ ਸਭ ਜਾਤਾਂ ਤੇ ਸਭ ਧਰਮਾਂ ਤੇ, ਜਦ ਵੇਖਿਆ ਜਲਵਾ ਸ਼ਿਵਦੱਤ ਨੇ ਤੁਰ ਸੀਸ ਤੁਰ ਪਿਆ ਚਰਨਾਂ ਤੇ। ਜਦ ਕੀਤਾ ਯਾਦ ਪ੍ਰੀਤਮ ਨੂੰ ਮੈਣੀ ਦੀ ਗੋਦ ਸ਼ਿੰਗਾਰ ਗਿਆ, ਤਨ ਜਿਗਰ ਕਲਗੀਆਂ ਵਾਲੇ ਦਾ ਪ੍ਰਚਾਰ ਧਰਮ ਤੋਂ ਵਾਰ ਗਿਆ, ਪ੍ਰਚਾਰ ਧਰਮ ਤੋਂ ਵਾਰ ਗਿਆ। ਜਦ ਚੁੱਕੀ ਤੇਗ ਔਰੰਗੇ ਨੇ ਸ਼ਾਹ ਛਤਰੀਆਂ ਦੇ ਸੁੱਕ ਗਏ, ਛੱਡ ਸੁੰਨੇ ਮੰਦਰਾਂ ਨੂੰ ਜਾਂ ਵਿੱਚ ਪਹਾੜਾਂ ਲੁੱਕ ਗਏ। ਛੱਡ ਸੁੰਨੇ ਮੰਦਰ ਛੱਡ ਸੁੰਨੇ ਮੰਦਰਾਂ ਨੂੰ ਲੁੱਕ ਗਏ, ਜਾਂ ਵਿੱਚ ਪਹਾੜਾਂ ਲੁੱਕ ਗਏ। ਦੇ ਸੀਸ ਪਿਤਾ ਦਾ ਦਿੱਲੀ ਵਿੱਚ ਕਰ ਹਿੰਦੂਆਂ ਤੇ ਉਪਕਾਰ ਗਿਆ, ਤਨ ਜਿਗਰਾ ਕਲਗੀਆਂ ਵਾਲੇ ਦਾ ਪ੍ਰਚਾਰ ਧਰਮ ਤੋਂ ਵਾਰ ਗਿਆ, ਪ੍ਰਚਾਰ ਧਰਮ ਤੋਂ ਵਾਰ ਗਿਆ। ਹੱਥ ਵਿੱਚ ਬਾਜ ਨਿਸ਼ਾਨੀ ਗੈਰਤ ਦੀ ਕਰ ਹਿੰਦੂ ਤੇ ਉਪਕਾਰ ਗਿਆ, ਤਨ ਜਿਗਰਾ ਕਲਗੀਆਂ ਵਾਲੇ ਦਾ ਪ੍ਰਚਾਰ ਧਰਮ ਤੋਂ ਵਾਰ ਗਿਆ। ਹੱਥ ਬਾਜ ਨਿਸ਼ਾਨੀ ਗੈਰਤ ਦੀ ਲਾ ਕਲਗੀ ਤਖਤ ਸਜਾਉਂਦਾ ਰਿਹਾ, ਅਨੰਦਪੁਰ ਦੀ ਐਸੀ ਸ਼ਾਨ ਇੰਦਰ ਵੀ ਸੀਸ ਝੁਕਾਉਂਦਾ ਰਿਹਾ, ਇੰਦਰ ਵੀ ਸੀਸ ਝੁਕਾਉਂਦਾ ਰਿਹਾ। ਛਕ ਅੰਮ੍ਰਿਤ ਜੀ ਮੁਰਦੇ ਜੀ ਪੀਂਦੇ ਗਿੱਦੜਾਂ ਤੋਂ ਸ਼ੇਰ ਵੰਗਾਰ ਗਿਆ, ਤਨ ਜਿਗਰਾ ਕਲਗੀਆਂ ਵਾਲੇ ਦਾ ਚਾਰ ਧਰਮ ਤੋਂ ਵਾਰ ਗਿਆ, ਉਹ ਚਾਰ ਧਰਮ ਤੋਂ ਵਾਰ ਗਿਆ। ਜਦ ਵੱਜਦੀ ਚੋਟ ਨਗਾਰੇ ਤੇ, ਜਦ ਵੱਜਦੀ ਚੋਟ ਨਗਾਰੇ ਤੇ, ਕੀ ਭੀਮ ਚੰਦ ਜੇ ਹੜਦੇ ਰਹੇ, ਕਈ ਭੀਮ ਚੰਦ ਜੇ ਹੜਦੇ ਰਹੇ, ਦਿੱਲੀਓਂ ਵੀ ਜਾਬਰ ਚੜ੍ਹਦੇ ਰਹੇ। ਸੁਣ ਸੁਣ ਕੇ ਗੂੰਜਾਂ ਪੰਥ ਦੀਆਂ ਦਿੱਲੀਓਂ ਵੀ ਜਾਬਰ ਚੜ੍ਹਦੇ ਰਹੇ, ਦਿੱਲੀਓਂ ਵੀ ਜਾਬਰ ਚੜ੍ਹਦੇ ਰਹੇ। ਜਿੱਤਾਂ ਦੇ ਦਾਅਵੇ ਕਰਦੇ ਸੀ ਪਰ ਹਰ ਕੋਈ ਉਸ ਤੋਂ ਹਾਰ ਗਿਆ, ਤਨ ਜਿਗਰਾ ਕਲਗੀਆਂ ਵਾਲੇ ਚਾਰ ਧਰਮ ਤੋਂ ਵਾਰ ਗਿਆ। ਅੰਮ੍ਰਿਤ ਦੀ ਜੀਵਨ ਸ਼ਕਤੀ ਨੇ ਲੱਖਾਂ ਨਾਲ ਇੱਕ ਲੜਾ ਦਿੱਤਾ, ਇੱਕ ਖਾਤਰ ਦੇਸ਼ ਆਜ਼ਾਦੀ ਲਈ ਪੁੱਤਰਾਂ ਦਾ ਨੰਦਾ ਪਾ ਦਿੱਤਾ। ਜਦ ਵੇਖਿਆ ਡਿੱਗਾ ਜੀਤ ਪਿਆ ਤੁਰ ਉਂਗਲ ਤੋਰ ਜੁਝਾਰ ਗਿਆ, ਤਨ ਜਿਗਰਾ ਕਲਗੀਆਂ ਵਾਲੇ ਦਾ ਪ੍ਰਚਾਰ ਧਰਮ ਤੋਂ ਵਾਰ ਗਿਆ। ਪੁੱਤਰਾਂ ਦੀਆਂ ਲਾਸ਼ਾਂ ਲੰਘ ਲੰਘ ਕੇ ਸੂਲਾਂ ਦੀਆਂ ਸੇਜਾਂ ਸੁਣਾਉਂਦਾ ਰਿਹਾ, ਵਿੱਚ ਜੰਗਲੀ ਛਾਵੇਂ ਤਾਰਿਆਂ ਦੀ ਮਾਲਕ ਦੀਆਂ ਸਿਫਤਾਂ ਗਾਉਂਦਾ ਰਿਹਾ, ਮਾਲਕ ਦੀਆਂ ਸਿਫਤਾਂ ਗਾਉਂਦਾ ਰਿਹਾ। ਧੰਨ ਧੰਨ ਜਿਗਰਾ ਕਲਗੀਆਂ ਵਾਲੇ ਦਾ ਪ੍ਰਚਾਰ ਧਰਮ ਤੋਂ ਵਾਰ ਗਿਆ।
ਪੁੱਤਰਾਂ ਦੀਆਂ ਲਾਸ਼ਾਂ ਲੰਘ ਲੰਘ ਕੇ ਸੂਲਾਂ ਦੀਆਂ ਸੇਜਾਂ ਰੋਂਦਿਆਂ ਰਿਹਾ, ਵਿੱਚ ਤਾਰੇ ਸੰਗਲੀ ਛਾਵਿਆਂ ਦੇ ਵਿੱਚ ਤਾਰਿਆਂ ਮਾਲਿਕ ਦੀਆਂ ਸਿਫਤਾਂ ਗਾਉਂਦਾ ਰਿਹਾ, ਮਾਲਿਕ ਦੀਆਂ ਸਿਫਤਾਂ ਗਾਉਂਦਾ ਰਿਹਾ। ਦੁੱਖਾਂ ਦੀ ਰਾਹੀ ਨਾ ਕਸਰ ਕੋਈ ਹੋ ਜਾਮਾ ਲੀਰੋ ਲੀਰ ਗਿਆ, ਪੈਰਾਂ ਵਿੱਚ ਛਾਲੇ ਪੈ ਗਏ ਸੀ ਤਾਈਓ ਬਣੇ ਉੱਤ ਦਾ ਪੀਰ ਗਿਆ, ਤਾਈਓ ਬਣੇ ਉੱਤ ਦਾ ਪੀਰ ਗਿਆ। ਜਦ ਦਰਦ ਕਹਾਣੀ ਨੂਰੇ ਦੀ ਬੱਚਿਆਂ ਰੋ ਰੋ ਕੇ ਦੱਸੀ, ਨੂਰੇ ਨੇ ਮੱਥੇ ਤੇ ਪਾਇਆ ਵੱਟ ਨਹੀਂ ਉਸ ਮਾਂ ਗੁਜਰੀ ਦੇ ਸੂਰੇ ਨੇ, ਉਸ ਮਾਂ ਗੁਜਰੀ ਦੇ ਸੂਰੇ ਨੇ। ਹੁਣ ਜ਼ਾਲਮ ਦੀ ਜੜ ਪੁੱਟੀ ਜਾਊ, ਹੱਸ ਕੇ ਹੀ ਬਚਨ ਉਚਾਰ ਗਿਆ, ਤਣ ਜਿਗਰਾ ਕਲਗੀਆਂ ਵਾਲੇ ਦਾ ਪੁੱਤ ਚਾਰ ਧਰਮ ਤੋਂ ਵਾਰ ਗਿਆ, ਪੁੱਤ ਚਾਰ ਧਰਮ ਤੋਂ ਵਾਰ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਹੈ ਚਾਹਲ ਸਿੰਘ ਹੈ। ਮੈਂ ਤੁਹਾਡੇ ਸਾਹਮਣੇ ਇੱਕ ਕਵਿਤਾ ਪੇਸ਼ ਕਰਨ ਜਾ ਰਿਹਾ ਹਾਂ, ਜਿਸ ਦਾ ਸਿਰਲੇਖ ਹੈ ਸੰਗਤੇ ਨੀ ਮੇਰਾ ਨਾਂ ਗੁਜਰੀ। ਸੰਗਤੇ ਨੀ ਮੇਰਾ ਨਾਂ ਗੁਜਰੀ, ਮੈਂ ਗੋਬਿੰਦ ਸਿੰਘ ਦੀ ਮਾਂ ਗੁਜਰੀ। ਮੈਂ ਗੁਜਰ ਗੁਜਰ ਕੇ ਗੁਜ਼ਰੀ ਹਾਂ, ਸੰਗਤੇ ਨੀ ਮੇਰਾ ਨਾਂ ਗੁਜਰੀ। ਮੇਰਾ ਨੌ ਸਾਲ ਦਾ ਪੁੱਤਰ ਸੀ, ਜਦ ਪਰੀ ਧਰਮ ਲਈ ਲੜਨ ਗਿਆ, ਉਹ ਦਿੱਲੀ ਸ਼ਹਿਰ ਦੀਆਂ ਰਾਵਾਂ ਦੀ ਤੇ ਧਰਮ ਦੀ ਰੱਖਿਆ ਕਰਨ ਗਿਆ। ਜਦ ਤੱਕਿਆ ਸੀ ਦੋਏ ਨਾਕਿਆਂ ਨੇ ਇੱਕ ਵਾਰੀ, ਮੈਂ ਉਸ ਥਾਂ ਗੁਜਰੀ। ਗੁਜਰ ਗੁਜਰ ਕੇ ਗੁਜ਼ਰੀ ਹਾਂ, ਸੰਗਤੇ ਨੀ ਮੇਰਾ ਨਾਂ ਗੁਜਰੀ। ਮੇਰੇ ਵੱਡੇ ਪੋਤੇ ਚਮਕੌਰ ਗੜੀ ਵਿੱਚ ਲੜਦੇ ਸ਼ਹੀਦੀਆਂ ਪਾ ਦਿੱਤੀਆਂ, ਪਿਆਸੇ ਲੜਦੇ ਸ਼ਹੀਦ ਹੋਏ, ਦੋ ਬੂੰਦਾਂ ਪਾਣੀ ਨਾ ਦਿੱਤੀਆਂ। ਜੋ ਕਦੇ ਨਾ ਮੁੜ ਕੇ ਆਉਣੀ ਸੀ, ਮੇਰੇ ਘਰ ਚ ਹੋਇਆ ਸੀ ਛਾਂ ਗੁਜਰੀ। ਮੈਂ ਗੁਜਰ ਗੁਜਰ ਗੁਜਰੀ ਆਂ, ਸੰਗਤੇ ਨੀ ਮੇਰਾ ਨਾਂ ਗੁਜਰੀ। ਮੋਰਾਂ ਨੇ ਗੰਗੂ ਮੋਹ ਲਿਆ ਸੀ, ਮੈਂ ਜੋਰਾਵਰ ਤੇ ਫਤਿਹ ਲੁਕੋ ਲਿਆ ਸੀ। ਨਾ ਜ਼ਾਲਮਾ ਕੀਤਾ ਤਰਸ ਰੱਬਾ, ਕੁਝ ਦੇ ਦੋ ਗੋਬਿੰਦ ਦਾ ਅਤਾ ਪਤਾ। ਅਨਕੋਟ ਵਾਲੀ ਵਿੱਚ ਕੈਦ ਕੀਤਾ, ਮੈਂ ਦੱਸਾਂ ਜੋ ਜੋ ਹੋ ਗੁਜਰੀ। ਮੈਂ ਗੁਜ਼ਰ ਗੁਜ਼ਰ ਕੇ ਗੁਜ਼ਰੀ ਆਂ, ਸੰਗਤੇ ਨੀ ਮੇਰਾ ਨਾਂ ਗੁਜਰੀ। ਮੈਂ ਠੰਡੇ ਬੁਰਜ ਪੋਤਿਆਂ ਨੂੰ ਸਾਰੀ ਰਾਤ ਸਮਝਾਉਂਦੀ ਰਹੀ, ਕਦੇ ਜ਼ੁਲਮ ਅੱਗੇ ਝੁਕ ਜਾਇਓ ਨਾ, ਇਹ ਉਹ ਸਭ ਸਿਖਾਉਂਦੀ ਰਹੀ। ਜਦ ਪੋਤੇ ਮੇਰੇ ਸ਼ਹੀਦ ਹੋਏ ਤਾਂ ਆਪਣੇ ਆਪ ਫਿਰ ਮੈਂ ਤਾਂ ਗੁਜਰੀ। ਮੈਂ ਗੁਜ਼ਰ ਗੁਜ਼ਰ ਕੇ ਗੁਜ਼ਰੀ ਹਾਂ, ਸੰਗਤੇ ਨੀ ਮੇਰਾ ਨਾਂ ਗੁਜਰੀ, ਸੰਗਤੇ ਨੀ ਮੇਰਾ ਨਾਂ ਗੁਜਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਸ਼ਰਨਜੀਤ ਕੌਰ ਹੈ। ਮੈਂ ਆਪ ਜੀ ਦੇ ਸਾਹਮਣੇ ਕਵਿਤਾ ਪੇਸ਼ ਕਰਨ ਜਾ ਰਹੀ ਹਾਂ, ਜਿਸ ਦਾ ਸਿਰਲੇਖ ਹੈ ਨਿੱਕੀ ਨਿੱਕੀ ਉਮਰਾਂ ਦੇ ਦੋ ਛੋਟੇ ਸਾਹਿਬ। ਨਿੱਕੀ ਨਿੱਕੀ ਉਮਰਾਂ ਦੇ ਦੋ ਛੋਟੇ ਸਾਹਿਬਜ਼ਾਦੇ, ਵੱਡੇ ਉਹਨਾਂ ਦੇ ਹੌਸਲੇ ਤੇ ਪੱਕੇ ਸਨ ਇਰਾਦੇ। ਮਾਤਾ ਗੁਜਰੀ ਜੀ ਦੇ ਉਹ ਪੁੱਤਰ ਪਿਆਰੇ, ਦਸਵੇਂ ਪਾਤਸ਼ਾਹ ਦੀ ਅੱਖੀਆਂ ਦੇ ਤਾਰੇ। ਜ਼ੁਲਮ ਅੱਗੇ ਨਹੀਂ ਝੁਕਣਾ ਉਹਨਾਂ ਨੂੰ ਸਿਖਾਇਆ, ਸੱਚ ਲਈ ਜਿਉਣਾ ਮਰਨਾ ਉਹਨਾਂ ਨੂੰ ਸਿੱਖਿਆ ਸਮਝਾਇਆ। ਉਹਨਾਂ ਦੀ ਮੁਗਲ ਹਾਕਮਾਂ ਨੇ ਜ਼ੁਲਮ ਬੜਾ ਸੀ ਢਾਇਆ, ਪੌ ਮਹੀਨੇ ਵਿੱਚ ਉਹਨਾਂ ਨੂੰ ਠੰਡੇ ਬੁਰਜ ਬਿਠਾਇਆ। ਇੰਨਾ ਨਾਲ ਮਰਨਾ ਉਹਨਾਂ ਨੂੰ ਨੀਹਾਂ ਵਿੱਚ ਚਿਣਾਇਆ। ਉਹਨਾਂ ਦੀ ਕੁਰਬਾਨੀ ਅੱਗੇ ਸਭ ਨੇ ਸੀਸ ਝੁਕਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।